ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦੁਨੀਆ ਦੇ ਵਿੱਚ ਘਟੀਆਂ ਦਸ ਬਹੁਤ ਹੀ ਜ਼ਿਆਦਾ ਅਜੀਬ ਤੇ ਰਹੱਸਮਈ ਘਟਨਾਵਾਂ ਦੇ ਬਾਰੇ 'ਚ। ਟੋਟਲ ਇਹ ਹੈਗੀਆਂ ਨੇ ਤੀਹ, ਤਾਂ ਇਸੇ ਕਰਕੇ ਆਪਾਂ ਤਿੰਨ ਪਾਰਟ ਦੇ ਵਿੱਚ ਇਹ ਵੀਡੀਓ ਬਣਾਵਾਂਗੇ, ਅੱਜ ਦਸ, ਅਗਲੀ ਵਾਰੀ ਤੇ ਫਿਰ ਦਸ ਦਸ ਕਰਕੇ। ਤੇ ਉਹਨਾਂ ਦਸਾਂ ਦੇ ਵਿੱਚੋਂ ਅੱਜ ਦੇ ਵੀਡੀਓ ਦੀ ਆਪਾਂ ਪਹਿਲੀ ajeebo gareeb mysterious ਘਟਨਾ ਦੇ ਵੱਲ ਚੱਲਦੇ ਹਾਂ, ਜਿਹਨੂੰ ਦੁਨੀਆ ਜਾਣਦੀ ਆ ਪੋਲਕ ਸਿਸਟਰਸ ਦੇ ਨਾਮ ਦੇ ਨਾਲ। ਮਈ ਉੱਨੀ ਸੌ ਸਤਵੰਜਾ ਦਾ ਇੱਕ ਦਿਨ ਆ, ਇਹ ਦੋਨੇ ਭੈਣਾਂ ਜਿਨ੍ਹਾਂ ਦਾ ਗੋਤ ਸੀਗਾ ਪੋਲਕ, ਇਸੇ ਕਰਕੇ ਇਹਨਾਂ ਨੂੰ ਪੋਲਕ ਸਿਸਟਰ ਕਿਹਾ ਜਾਂਦਾ ਸੀ, ਚਰਚ ਦੇ ਵੱਲ ਜਾ ਰਹੀਆਂ ਨੇ, ਪਰ ਉੱਥੇ ਜਾਣ ਦੇ ਟਾਈਮ ਇੱਕ ਕਾਰ ਇਹਨਾਂ ਨੂੰ ਪਿੱਛੋਂ ਹਿੱਟ ਕਰਦੀ ਆ। ਬਹੁਤ ਹੀ ਬੁਰੀ ਦੁਖਦਾਈ ਘਟਨਾ ਹੁੰਦੀ ਆ, ਇਹਨਾਂ ਦੋਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਇਸ ਤੋਂ ਪੂਰੇ ਸਤਾਰਾਂ ਮਹੀਨੇ ਤੋਂ ਬਾਅਦ ਇਹਨਾਂ ਦੇ ਮਦਰ ਫਲੋਰੈਂਸ ਦੋ ਜੁੜਵਾਂ ਬੱਚੀਆਂ ਨੂੰ ਜਨਮ ਦਿੰਦੇ ਆ। ਮਾਂ-ਬਾਪ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਦੇਖ ਕੇ ਹੈਰਾਨ ਹੋ ਜਾਂਦੇ ਆ ਕਿ ਇਹਨਾਂ ਦੋਨੇ ਨਵੇਂ ਪੈਦਾ ਹੋਏ ਬੱਚਿਆਂ ਦੇ ਸਰੀਰਕ ਸਿਮਿਲੈਰਿਟੀਜ਼ ਬਿਲਕੁਲ ਆਪਣੀਆਂ ਭੈਣਾਂ ਦੇ ਵਰਗੀਆਂ ਨੇ, ਉਹਨਾਂ ਦੇ ਜਿਹੜੇ ਬਰਥ ਮਾਰਕ ਨੇ ਉਹ ਬਿਲਕੁਲ ਉਹਨਾਂ ਦੇ ਵਰਗੇ ਆ। ਜਿਉਂ-ਜਿਉਂ ਵੱਡੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਪਸੰਦ ਨਾਪਸੰਦ, ਲਾਈਕਸ ਨੇ, ਸ਼ੌਕ ਨੇ, ਹਰਕਤਾਂ ਨੇ, ਉਹ ਬਿਲਕੁਲ ਆਪਣੀਆਂ ਭੈਣਾਂ ਵਰਗੇ ਆ। ਨੌ ਮਹੀਨੇ ਤੋਂ ਬਾਅਦ ਜਦੋਂ ਇਹ ਬੱਚੀਆਂ ਨੌ ਮਹੀਨੇ ਦੀਆਂ ਹੁੰਦੀਆਂ, ਇਹ ਫੈਮਿਲੀ ਉੱਥੋਂ ਮੂਵ ਕਰ ਜਾਂਦੀ ਆ, ਵਾਪਸ ਆਪਣੀ ਉਸੇ ਜਗ੍ਹਾ ਦੇ ਉੱਪਰ ਆਉਂਦੇ ਆ ਪੂਰੇ ਚਾਰ ਸਾਲ ਤੋਂ ਬਾਅਦ। ਪਰ ਹੁਣ ਇੱਥੇ ਬਹੁਤ ਹੀ ਅਜੀਬ ਚੀਜ਼ ਹੁੰਦੀ ਆ, ਚਾਰ ਸਾਲ ਬਾਅਦ ਜਦੋਂ ਇਹ ਫੈਮਿਲੀ ਵਾਪਸ ਆਪਣੇ ਘਰੇ ਆ ਰਹੀ ਆ ਤਾਂ ਇਹਨਾਂ ਬੱਚਿਆਂ ਨੂੰ ਆਪਣੇ ਘਰ ਦਾ ਰਸਤਾ ਪੂਰੀ ਚੰਗੀ ਤਰ੍ਹਾਂ ਦੇ ਨਾਲ ਪਤਾ ਹੁੰਦਾ, ਪਰ ਕਿਉਂਕਿ ਇਹ ਤਾਂ ਜਦੋਂ ਉੱਥੋਂ ਗਈਆਂ ਸਿਰਫ ਨੌ ਮਹੀਨੇ ਦੀਆਂ ਸੀ, ਸਿਰਫ ਨੌ ਮਹੀਨੇ ਇਹਨਾਂ ਦੀ ਉਮਰ ਸੀ, ਤਾਂ ਇਹ ਪੋਸੀਬਲ ਨਹੀਂ ਹੈ ਕਿ ਇਹਨਾਂ ਨੂੰ ਆਪਣੇ ਘਰ ਦਾ ਰਸਤਾ ਯਾਦ ਹੋਵੇ। ਤਾਂ ਇੱਥੋਂ ਹੀ ਇਹ ਘਟਨਾ ਹਾਈਲਾਈਟ ਹੁੰਦੀ ਆ ਬਹੁਤ ਜ਼ਿਆਦਾ। ਬਹੁਤ ਸਾਰੇ ਲੋਕਾਂ ਨੇ ਪਿਛਲੀਆਂ ਦੁਨੀਆ ਤੋਂ ਜਾ ਚੁੱਕੀਆਂ ਉਹਨਾਂ ਭੈਣਾਂ ਦਾ ਹੀ ਇਹਨੂੰ ਦੂਸਰਾ ਰੂਪ ਦੱਸਿਆ, ਦੂਸਰਾ ਉਹਨਾਂ ਦਾ ਜਨਮ ਦੱਸਿਆ ਤੇ ਇਹ ਕਿਹਾ ਕਿ ਉਹ ਵਾਪਸ ਆਪਣੇ ਮਾਂ-ਬਾਪ ਦੇ ਘਰੇ ਪੈਦਾ ਹੁੰਦੀਆਂ ਨੇ। ਪਰ ਕੁਝ ਹੋਰ ਲੋਕਾਂ ਦੇ ਅਕੋਰਡਿੰਗ ਇਹ ਸਿਰਫ ਮਹਿਜ ਇੱਕ ਇਤਫਾਕ ਆ। ਪਰ ਜੋ ਮਰਜ਼ੀ ਹੋਵੇ, ਇਹ ਘਟਨਾ ਅੱਜ ਵੀ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਰਹੱਸਮਈ ਘਟਨਾਵਾਂ ਦੇ ਵਿੱਚ ਗਿਣੀ ਜਾਂਦੀ ਆ। ਅਗਲਾ ਕੇਸ ਹੈਗਾ ਆਪਣਾ ਨੌ ਨੰਬਰ ਦਾ ਕੇਸ ਹੈਗਾ ਵਾ ਦੁਨੀਆ ਦੀ ਆਪਣੇ ਟਾਈਮ ਦੀ ਇੱਕ ਮਸ਼ਹੂਰ ਮਹਿਲਾ ਪਾਇਲਟ ਐਮੀਲੀਆ ਏਅਰਹਾਰਟ ਦੇ ਬਾਰੇ 'ਚ। ਸਾਲ ਹੈ ਉੱਨੀ ਸੌ ਸੈਂਤੀ ਦਾ ਤੇ ਅਮੀਲੀਆ ਏਅਰਹਾਰਟ ਇੱਕ ਫਲਾਈਟ ਦੇ ਦੌਰਾਨ ਗਾਇਬ ਹੋ ਜਾਂਦੇ ਆ, ਉਹਨਾਂ ਦਾ ਜਹਾਜ਼ ਗਾਇਬ ਹੋ ਜਾਂਦਾ। ਇਸ ਚੀਜ਼ ਦੀ ਬਹੁਤ ਜ਼ਿਆਦਾ ਪੋਸਿਬਿਲਿਟੀ ਆ ਕਿ ਉਹਨਾਂ ਦਾ ਜਿਹੜਾ ਜਹਾਜ਼ ਆ ਉਹ ਸਮੁੰਦਰ ਦੇ ਵਿੱਚ ਕਿਤੇ ਕ੍ਰੈਸ਼ ਹੋ ਗਿਆ। ਪਰ ਇੱਕ ਚੀਜ਼ ਆ ਜਿਹਨੇ ਇਸ ਘਟਨਾ ਨੂੰ ਇੱਕ ਬਹੁਤ ਰਹੱਸਮਈ ਘਟਨਾ ਬਣਾਇਆ, ਉਹ ਇਹ ਹੈ, ਉਦੋਂ ਤੱਕ ਵੀ ਟੈਕਨੋਲੋਜੀ ਇੰਨੀ ਕੁ ਜ਼ਿਆਦਾ ਪਾਵਰਫੁਲ ਸੀ ਕਿ ਜੇ ਕੋਈ ਜਹਾਜ਼ ਵੀ ਕਿਸੇ ਸਮੁੰਦਰ ਕਿਤੇ ਵੀ ਜਾ ਕੇ ਕ੍ਰੈਸ਼ ਹੁੰਦਾ ਤਾਂ ਉਹਦਾ ਵੀ ਮਲਬਾ ਆਸਾਨੀ ਨਾਲ ਲੱਭਿਆ ਜਾਂਦਾ ਸੀ, ਪਰ ਅਮੀਲੀਆ ਏਅਰਹਾਰਟ ਦਾ ਇਹ ਜਹਾਜ਼ ਕਦੇ ਵੀ ਲੱਭਿਆ ਨਹੀਂ ਜਾ ਸਕਿਆ। ਉੱਨੀ ਸੌ ਸੈਂਤੀ ਦੀ ਇਸ ਘਟਨਾ ਤੇ ਆਪਣੇ ਜਹਾਜ਼ ਦੇ ਨਾਲ-ਨਾਲ ਗੁੰਮ ਹੋ ਜਾਣ ਤੋਂ ਬਹੁਤ ਪਹਿਲਾਂ ਹੀ ਅਮੀਲੀਆ ਏਅਰਹਾਰਟ ਬਹੁਤ ਹੀ ਜ਼ਿਆਦਾ ਇੱਕ ਪਪੂਲਰ ਪਾਇਲਟ ਬਣ ਚੁੱਕੇ ਸੀ।
ਪਹਿਲੀ ਮਹਿਲਾ ਬਣੇ ਉਹ ਜਿਨ੍ਹਾਂ ਨੇ ਐਟਲਾਂਟਿਕ ਓਸ਼ੀਅਨ ਨੂੰ ਇਕੱਲੇ ਜਹਾਜ਼ ਚਲਾ ਕੇ ਕ੍ਰਾਸ ਕੀਤਾ। ਇਸ ਤੋਂ ਇਲਾਵਾ ਜਹਾਜ਼ਾਂ ਨੂੰ ਚਲਾਉਣ ਦੇ ਬਾਰੇ ਦੇ ਵਿੱਚ, ਨੈਵੀਗੇਸ਼ਨ, ਪਾਇਲਟ ਦੇ ਇਸ ਪ੍ਰੋਫੈਸ਼ਨ ਦੇ ਬਾਰੇ ਦੇ ਵਿੱਚ ਅਮੀਲੀਆ ਨੇ ਬਹੁਤ ਹੀ ਜ਼ਿਆਦਾ ਕਿਤਾਬਾਂ ਲਿਖੀਆਂ। ਤੇ ਉੱਨੀ ਸੌ ਸੈਂਤੀ ਦਾ ਹੀ ਉਹ ਸਾਲ ਸੀ ਜਦੋਂ ਉਹਨਾਂ ਨੇ ਪੂਰੇ ਗਲੋਬ ਨੂੰ, ਪੂਰੀ ਧਰਤੀ ਦਾ ਚੱਕਰ ਲਾਉਣ ਦੀ ਕੋਸ਼ਿਸ਼ ਕੀਤੀ। ਸਿਰਫ ਇੱਕ ਹੀ ਸਬੂਤ ਮਿਲਿਆ ਬਿਲਕੁਲ ਉਹਨਾਂ ਦੇ ਜਹਾਜ਼ ਦੇ ਲਾਪਤਾ ਹੋਣ ਤੋਂ ਸਿਰਫ ਕੁਝ ਟਾਈਮ ਪਹਿਲਾਂ ਦਾ, ਉਹ ਹੈ ਉਹਨਾਂ ਦੇ ਜਹਾਜ਼ ਦੁਆਰਾ ਭੇਜਿਆ ਗਿਆ ਇੱਕ ਰੇਡੀਓ ਸਿਗਨਲ। ਸਿਰਫ ਉੱਥੋਂ ਇੰਨਾ ਪਤਾ ਲੱਗ ਸਕਿਆ ਕਿ ਲਾਪਤਾ ਹੋਣ ਤੋਂ ਠੀਕ ਪਹਿਲਾਂ ਅਮੀਲੀਆ ਏਅਰਹਾਰਟ ਆਪਣੇ ਜਹਾਜ਼ ਦੇ ਨਾਲ ਦੁਨੀਆ ਦੇ ਕਿਸ ਏਰੀਏ ਦੇ ਵਿੱਚ ਹੋ ਸਕਦੇ ਆ, ਤੇ ਇਹ ਜਗ੍ਹਾ ਸੀ ਪੈਸੀਫਿਕ ਓਸ਼ੀਅਨ ਦਾ ਹਾਲੈਂਡ ਆਈਲੈਂਡ। ਜਹਾਜ਼ਾਂ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਲੋਕਾਂ ਦਾ ਯਕੀਨ ਅੱਜ ਵੀ ਇਹ ਹੈਗਾ ਕਿ ਮੋਸਟ ਲਾਈਕਲੀ ਜਿਹੜੀ ਸਿਚੁਏਸ਼ਨ ਹੋਈ ਹੋਊਗੀ ਅਮੀਲੀਆ ਏਅਰਹਾਰਟ ਦੇ ਨਾਲ, ਉਹ ਇਹ ਆ ਕਿ ਉਹਨਾਂ ਦੇ ਜਹਾਜ਼ ਦੇ ਵਿੱਚ ਤੇਲ ਦੀ ਕਮੀ ਹੋ ਗਈ ਹੋਊਗੀ ਤੇ ਇਸੇ ਕਾਰਨ ਉਹਨਾਂ ਦਾ ਜਹਾਜ਼ ਸਮੁੰਦਰ ਦੇ ਵਿੱਚ ਕਿਤੇ ਕ੍ਰੈਸ਼ ਕਰ ਗਿਆ। ਪਰ ਫਿਰ ਵੀ ਕਿਉਂਕਿ ਇਸ ਚੀਜ਼ ਦੇ ਵੀ ਕੋਈ ਸਬੂਤ ਪੱਕੇ ਨਹੀਂ ਹੈਗੇ, ਤਾਂ ਇਸੇ ਕਰਕੇ ਇਹ ਘਟਨਾ ਅੱਜ ਤੱਕ ਵੀ ਰਹੱਸ ਬਣੀ ਹੋਈ ਹੈ। ਹੁਣ ਆਪਾਂ ਚੱਲਦੇ ਹਾਂ ਆਪਣੀ ਘਟਨਾ ਨੰਬਰ ਅੱਠ ਦੇ ਵੱਲ। ਉਹਦਾ ਨਾਮ ਹੈ ਸਰਕਲਵਾਈਲ ਲੈਟਰਸ। ਸਾਲ ਹੈ ਉੱਨੀ ਸੌ ਸਤੱਤਰ ਦਾ। ਅਮਰੀਕਾ ਦੀ ਇੱਕ ਸਟੇਟ ਆ ਓਹਾਇਓ, ਓਹਾਇਓ ਦਾ ਇੱਕ ਸ਼ਹਿਰ ਆ ਸਰਕਲਵਾਈਲ। ਇੱਕੋ ਟਾਈਮ ਦੇ ਉੱਪਰ ਇਸ ਸ਼ਹਿਰ ਦੇ ਤਕਰੀਬਨ ਹਰ ਇੱਕ ਇਨਸਾਨ ਨੂੰ ਅਜੀਬ ਤਰ੍ਹਾਂ ਦੇ ਖਤ ਆਉਣੇ ਸ਼ੁਰੂ ਹੁੰਦੇ ਆ, ਜਿਹਦੇ ਵਿੱਚ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਇਹਨਾਂ ਲੈਟਰਸ ਦੇ ਵਿੱਚ ਜਿਹੜੇ ਅਲੱਗ-ਅਲੱਗ ਲੋਕਾਂ ਨੂੰ ਮਿਲਦੇ ਆ, ਉਹਦੇ ਵਿੱਚ ਇਹ ਤੱਕ ਲਿਖਿਆ ਹੁੰਦਾ ਕਿ ਮੈਨੂੰ ਤੇਰੇ ਅਫੇਅਰ ਦਾ, ਤੇਰੇ ਦੁਆਰਾ ਕੀਤੇ ਹੋਏ ਫਰਾਡ ਦੇ ਬਾਰੇ 'ਚ ਚੰਗੀ ਤਰ੍ਹਾਂ ਪਤਾ ਵਾ। ਇਸ ਇਸ ਤਰ੍ਹਾਂ ਦੇ ਖੱਤ ਲੋਕਾਂ ਨੂੰ ਮਿਲਦੇ ਆ। ਪਰ ਗੱਲ ਇਹ ਆ ਕਿ ਸਾਰਿਆਂ ਦੇ ਵਿੱਚ ਹੈਂਡਰਾਈਟਿੰਗ ਬਿਲਕੁਲ ਸਿਮਿਲਰ ਆ, ਪਰ ਗਿਣਤੀ ਇਹਨਾਂ ਖਤਾਂ ਦੀ ਬਹੁਤ ਹੀ ਜ਼ਿਆਦਾ ਆ, ਹਜ਼ਾਰਾਂ ਦੇ ਵਿੱਚ ਆ। ਤਾਂ ਇੱਕ ਹੀ ਇਨਸਾਨ ਇੰਨੇ ਜ਼ਿਆਦਾ ਖਤ ਕਿਵੇਂ ਲਿਖ ਸਕਦਾ? ਇਸੇ ਤਰ੍ਹਾਂ ਦਾ ਇੱਕ ਖਤ ਮਿਲਦਾ ਵਾ ਰੌਨ ਗਿਸਪੀ ਨਾਂ ਦੇ ਇੱਕ ਇਨਸਾਨ ਨੂੰ, ਤੇ ਇਸ ਖਤ ਤੋਂ ਮਿਲਣ ਤੋਂ ਬਾਅਦ ਉਹਦੀ ਬਹੁਤ ਹੀ ਰਹੱਸਮਈ ਤਰੀਕਿਆਂ ਦੇ ਵਿੱਚ ਮੌਤ ਹੁੰਦੀ ਆ। ਤੇ ਰੌਨ ਗਿਸਪੀ ਆਪਣੀ ਮੌਤ ਤੋਂ ਪਹਿਲਾਂ ਇਹ ਕਹਿੰਦਾ, ਲੋਕਾਂ ਨੂੰ ਇਹ ਕਹਿੰਦਾ ਸੁਣਿਆ ਜਾਂਦਾ ਕਿ ਜਿਹੜਾ ਵੀ ਇਨਸਾਨ ਇਹ ਸਾਰੇ ਚਿੱਠੀਆਂ ਭੇਜ ਰਿਹਾ ਵਾ, ਮੈਂ ਉਹਨੂੰ ਮਿਲੂੰਗਾ, ਮੈਂ ਉਹਨੂੰ ਲੱਭੂੰਗਾ ਤੇ ਉਹਨੂੰ ਇਸ ਚੀਜ਼ ਦੇ ਬਾਰੇ ਦੇ ਵਿੱਚ ਪੁੱਛਣਾ ਚਾਹੂੰਗਾ। ਪਰ ਇਸ ਤੋਂ ਪਹਿਲਾਂ ਕਿ ਉਹ ਇਹਨਾਂ ਚਿੱਠੀਆਂ ਨੂੰ ਲਿਖਣ ਵਾਲੇ ਨੂੰ ਮਿਲ ਸਕਦਾ, ਉਹਨੂੰ ਲੱਭ ਸਕਦਾ, ਉਸ ਤੋਂ ਪਹਿਲਾਂ ਹੀ ਉਹਦੀ ਬਹੁਤ ਹੀ ਰਹੱਸਮਈ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਜਿਸ ਬੰਦੂਕ ਦੀ ਗੋਲੀ ਦੇ ਨਾਲ ਰੌਨ ਦੀ ਮੌਤ ਹੁੰਦੀ ਆ, ਜਦੋਂ ਪੁਲਿਸ ਵਾਲੇ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰਦੇ ਆ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਰੌਨ ਦੇ ਆਪਣੇ ਹੀ ਬ੍ਰਦਰ ਇਨ ਲਾਅ ਪੌਲ ਨੇ ਕੁਝ ਟਾਈਮ ਪਹਿਲਾਂ ਹੀ ਇਹ ਗਨ ਖਰੀਦੀ ਸੀ। ਤੇ ਉਸ ਤੋਂ ਬਾਅਦ ਜਦੋਂ ਪੌਲ ਦੀ ਹੈਂਡਰਾਈਟਿੰਗ ਨੂੰ ਚੈੱਕ ਕੀਤਾ ਜਾਂਦਾ ਤਾਂ ਇਹ ਪਤਾ ਲੱਗਦਾ ਕਿ ਪੌਲ ਦੀ ਹੈਂਡਰਾਈਟਿੰਗ ਬਿਲਕੁਲ ਸੇਮ ਉਸੇ ਤਰ੍ਹਾਂ ਦੀ ਹੈਂਡਰਾਈਟਿੰਗ ਆ ਜਿਸ ਤਰ੍ਹਾਂ ਦੀ ਹੈਂਡਰਾਈਟਿੰਗ ਦੇ ਵਿੱਚ ਇਹ ਸਾਰੇ ਦੇ ਸਾਰੇ ਖੱਤ ਭੇਜੇ ਜਾਂਦੇ ਆ। ਬਹੁਤ ਸਾਰੇ ਲੋਕ ਅੱਜ ਵੀ ਇਸੇ ਚੀਜ਼ ਦੇ ਉੱਪਰ ਯਕੀਨ ਕਰਦੇ ਆ ਕਿ ਇਹ ਸਾਰੇ ਖੱਤ ਭੇਜਣ ਵਾਲਾ ਰੌਨ ਦਾ ਆਪਣਾ ਹੀ ਬ੍ਰਦਰ ਇਨ ਲਾ ਪੌਲ ਸੀ, ਜਿਹਨੂੰ ਕਿ ਆਪਣੇ ਲੋਕਲ ਏਰੀਏ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਸੀਕ੍ਰੇਟਸ ਪਤਾ ਸੀਗੇ, ਤੇ ਉਹਨਾਂ ਦੇ ਵਿੱਚੋਂ ਖੁਦ ਸੀ ਉਹਦਾ ਆਪਣਾ ਬ੍ਰਦਰ ਇਨ ਲਾ ਰੌਨ ਜਿਸਪੀ। ਪਰ ਸਬੂਤ ਬਹੁਤ ਘੱਟ ਹੋਣ ਦੇ ਕਾਰਨ ਅਦਾਲਤ ਕਿਸੇ ਵੀ ਫੈਸਲੇ ਤੇ ਨਹੀਂ ਪਹੁੰਚ ਸਕੀ ਤੇ ਅੱਜ ਵੀ ਇਹ ਚੀਜ਼ ਇੱਕ ਰਹੱਸ ਬਣੀ ਹੋਈ ਆ ਕਿ ਅਸਲ ਦੇ ਵਿੱਚ ਉੱਨੀ ਸੌ ਸਤੱਤਰ ਦੇ ਉਸ ਸਾਲ ਇਸ ਛੋਟੇ ਜਿਹੇ ਸ਼ਹਿਰ ਸਰਕਲਵਾਈਲ ਦੇ ਵਿੱਚ ਇੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਲੱਗ-ਅਲੱਗ ਲੋਕਾਂ ਨੂੰ ਉਹਨਾਂ ਦੇ ਸੀਕ੍ਰੇਟਸ ਦੇ ਬਾਰੇ ਦੇ ਵਿੱਚ ਖੱਤ ਪਾਉਣ ਵਾਲਾ ਅਸਲ ਦੇ ਵਿੱਚ ਇਨਸਾਨ ਕੌਣ ਸੀ। ਹੁਣ ਆਪਾਂ ਚੱਲਦੇ ਹਾਂ ਘਟਨਾ ਨੰਬਰ ਸੱਤ ਵੱਲ, ਜਿਹਦਾ ਨਾਮ ਆ ਹਵਾਨਾ ਸਿੰਡਰੋਮ। ਸਾਲ ਹੈ ਦੋ ਹਜ਼ਾਰ ਸੋਲਾਂ ਦਾ। ਅਮਰੀਕਾ ਦੇ ਬਹੁਤ ਸਾਰੇ ਵੱਡੇ ਮਿਲਟਰੀ ਦੇ ਅਧਿਕਾਰੀ ਤੇ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ ਬਹੁਤ ਸਾਰੇ ਵੱਡੇ ਆਫੀਸਰ, ਇਹ ਸਾਰੇ ਦੇ ਸਾਰਿਆਂ ਨੂੰ ਇੱਕ ਅਜੀਬ ਤਰ੍ਹਾਂ ਦੀ ਸਰੀਰਕ ਤੌਰ ਦੇ ਉੱਪਰ ਪ੍ਰੋਬਲਮ ਆਉਣੀ ਸ਼ੁਰੂ ਹੁੰਦੀ ਆ ਇਕੱਠੇ ਹੀ। ਉਹਦੇ ਵਿੱਚ ਖਾਸ ਚੀਜ਼ਾਂ ਹੈਗੀਆਂ, ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣਾ ਤੇ ਪੜ੍ਹਨ ਲਿਖਣ ਦੇ ਵਿੱਚ ਉਹਨਾਂ ਨੂੰ ਅਸਮਰਥ ਹੋ ਜਾਣਾ। ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ 'ਚ ਜਾਂਚ ਕੀਤੀ ਜਾਂਦੀ ਹੈ ਤਾਂ ਉੱਥੋਂ ਇਹ ਪਤਾ ਲੱਗਦਾ ਕਿ ਇਹ ਸਾਰੇ ਲੋਕਾਂ ਦੇ ਉੱਪਰ ਇੱਕ ਹਮਲਾ ਕੀਤਾ ਗਿਆ ਵਾ, ਪਰ ਉਹ ਹਮਲਾ ਬਹੁਤ ਹੀ ਅਜੀਬ ਤਰੀਕੇ ਨਾਲ ਹੋਇਆ। ਕਿਸ ਤਰ੍ਹਾਂ ਹੋਇਆ? ਇਹਨਾਂ ਸਾਰਿਆਂ ਨੂੰ ਐਕਸਪੋਜ਼ ਕੀਤਾ ਗਿਆ ਸੋਨਿਕ ਵੇਵਸ ਦੇ ਨਾਲ, ਆਵਾਜ਼ ਦੀਆਂ ਤਰੰਗਾਂ ਦੇ ਨਾਲ, ਪਰ ਉਹ ਇੰਨੀਆਂ ਜਾਂ ਤਾਂ ਹਾਈ ਫ੍ਰੀਕੁਐਂਸੀ ਜਾਂ ਇੰਨੀ ਕੁ ਲੋ ਫ੍ਰੀਕੁਐਂਸੀ ਦੀਆਂ ਸੀ ਕਿ ਆਮ ਇਨਸਾਨ ਉਹਨਾਂ ਨੂੰ ਸੁਣ ਨਹੀਂ ਸਕਦਾ ਸੀ, ਪਰ ਉਹਨਾਂ ਦਾ ਬਹੁਤ ਹੀ ਬੁਰਾ ਅਸਰ ਪੈਣਾ ਸੀ ਕਿਸੇ ਵੀ ਇਨਸਾਨ ਦੇ ਸਰੀਰ ਦੇ ਉੱਪਰ। ਸਭ ਤੋਂ ਪਹਿਲਾਂ ਇਹ ਘਟਨਾਵਾਂ ਸ਼ੁਰੂ ਹੁੰਦੀਆਂ ਨੇ ਕਿਊਬਾ ਦੇ ਵਿੱਚ, ਕਿਊਬਾ ਦੀ ਕੈਪੀਟਲ ਹਵਾਨਾ ਦੇ ਅੰਬੈਸੀ ਦੇ ਵਿੱਚ, ਅਮਰੀਕਨ ਅੰਬੈਸੀ ਦੇ ਵਿੱਚ। ਕਿਊਬਾ ਦੇ ਨਾਲ ਵੈਸੇ ਵੀ ਅਮਰੀਕਾ ਦੇ ਬਹੁਤ ਟਾਈਮ ਤੋਂ ਬਹੁਤ ਹੀ ਜ਼ਿਆਦਾ ਖਰਾਬ ਸੰਬੰਧ ਚੱਲ ਰਹੇ ਆ, ਪਰ ਜਦੋਂ ਹੀ ਇਹ ਘਟਨਾਵਾਂ ਦੀ ਰਿਪੋਰਟਿੰਗ ਸਟਾਰਟ ਹੁੰਦੀ ਆ, ਅਮਰੀਕਾ ਦੀ ਕਿਊਬਾ ਦੇ ਵਿੱਚ ਉਹਨਾਂ ਦੀ ਆਪਣੀ ਅੰਬੈਸੀ ਦੇ ਮੁਲਾਜ਼ਮ ਇਹਨਾਂ ਚੀਜ਼ਾਂ ਦੇ ਬਾਰੇ ਦੇ ਵਿੱਚ ਸ਼ਿਕਾਇਤ ਕਰਦੇ ਆ ਕਿ ਉਹਨਾਂ ਨੂੰ ਸਰੀਰਕ ਤੌਰ ਦੇ ਉੱਪਰ ਇਹ ਪਰੇਸ਼ਾਨੀ ਆ। ਉਸ ਤੋਂ ਕੁਛ ਹੀ ਟਾਈਮ ਤੋਂ ਬਾਅਦ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਵੀ ਉਹਨਾਂ ਦੇ ਵੱਡੇ ਐਡਮਿਨਿਸਟ੍ਰੇਟਿਵ ਆਫੀਸਰਸ ਤੇ ਆਰਮੀ ਦੇ ਆਫੀਸਰ, ਉਹ ਵੀ ਸਾਰੇ ਸੇਮ ਇਹੀ ਸ਼ਿਕਾਇਤ ਕਰਨ ਲੱਗਦੇ ਆ। ਦੋ ਦਰਜਨ ਤੋਂ ਜ਼ਿਆਦਾ ਕੇਸ ਅੱਜ ਵੀ ਇਹ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਉੱਪਰ ਸੀ ਏ ਨੇ ਇੰਨੀ ਜ਼ਿਆਦਾ ਜਾਂਚ ਕੀਤੀ, ਪਰ ਕਿਤੋਂ ਵੀ ਇਹ ਚੀਜ਼ ਨਹੀਂ ਪਤਾ ਲੱਗੀ ਕਿ ਅਸਲ ਦੇ ਵਿੱਚ ਇਹ ਅਟੈਕ ਅਮਰੀਕਾ ਦੇ ਇੰਨੇ ਵੱਡੇ ਅਫਸਰਾਂ ਦੇ ਉੱਪਰ ਕਿਹਨੇ ਕਰਵਾਏ। ਹੁਣ ਆਪਾਂ ਚੱਲਦੇ ਹਾਂ ਅੱਜ ਦੇ ਆਪਣੇ ਕੇਸ ਨੰਬਰ ਛੇ ਦੇ ਉੱਪਰ, ਓਕਵਾਈਲ ਬਲੌਟਸ। ਸਾਲ ਹੈ ਉੱਨੀ ਸੌ ਚੁਰਾਨਵੇਂ ਦਾ, ਜਗ੍ਹਾ ਹੈ ਅਮਰੀਕਾ ਦਾ ਵਾਸ਼ਿੰਗਟਨ ਦਾ ਇੱਕ ਏਰੀਆ ਜਿਹਦਾ ਨਾਮ ਆ ਓਕਵਾਈਲ। ਓਕਵਾਈਲ ਦੇ ਵਿੱਚ ਸਾਲ ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਕ ਇਹੋ ਜਿਹਾ ਅਜੀਬ ਤਰ੍ਹਾਂ ਦਾ ਮੌਸਮ ਦਾ ਇਤਫਾਕ ਬਣਦਾ ਜਿਹੜਾ ਉੱਥੋਂ ਦੇ ਬਸ਼ਿੰਦਿਆਂ ਨੇ ਪਿਛਲੇ ਸੌ ਸਾਲਾਂ ਦੇ ਵਿੱਚ ਵੀ ਕਦੇ ਨਹੀਂ ਦੇਖਿਆ। ਲਗਾਤਾਰ ਕਿੰਨੇ ਹਫ਼ਤੇ ਓਕਵਾਈਲ ਦੇ ਉੱਪਰ ਮੀਂਹ ਪੈਂਦਾ ਤੇ ਇੱਕ ਅਜੀਬ ਤਰ੍ਹਾਂ ਦਾ ਪਦਾਰਥ ਲਗਾਤਾਰ ਕਿੰਨੇ ਹਫ਼ਤਿਆਂ ਦੇ ਲਈ ਇਸ ਓਕਵਾਈਲ ਨਾਮ ਦੇ ਸ਼ਹਿਰ ਦੇ ਉੱਪਰ ਡਿੱਗਦਾ ਰਹਿੰਦਾ ਬਿਨਾਂ ਕਿਸੇ ਵੀ ਸਾਇੰਟੀਫਿਕ ਐਕਸਪਲੇਨੇਸ਼ਨ ਦੇ। ਇਸ ਤੋਂ ਅਗਲੀ ਚੀਜ਼, ਜਿਉਂ-ਜਿਉਂ ਮੀਂਹ ਚੱਲਦਾ ਰਹਿੰਦਾ ਉਸੇ ਤਰ੍ਹਾਂ ਹੀ ਓਕਵਾਈਲ ਸ਼ਹਿਰ ਦੇ ਸਾਰੇ ਦੇ ਸਾਰੇ ਜਿਹੜੇ ਲੋਕ ਨੇ, ਬਸ਼ਿੰਦੇ ਨੇ, ਉਹ ਬਿਮਾਰ ਪੈਣਾ ਸ਼ੁਰੂ ਹੋ ਜਾਂਦੇ ਆ। ਇੱਕ ਅਜੀਬ ਤਰ੍ਹਾਂ ਦੀ mysterious ਬਿਮਾਰੀ ਉਹਨਾਂ ਨੂੰ ਘੇਰਦੀ ਆ। ਡਾਕਟਰਸ ਆਉਂਦੇ ਆ, ਪਰ ਡਾਕਟਰਸ ਵੀ ਇਹ ਕਹਿੰਦੇ ਆ ਅਸੀਂ ਇਸ ਤਰ੍ਹਾਂ ਦੇ ਸਿੰਪਟਮ ਬਿਮਾਰੀ ਦੇ ਕਦੇ ਵੀ ਕਿਸੇ ਇਨਸਾਨ ਦੇ ਉੱਪਰ ਨਹੀਂ ਦੇਖੇ, ਨਾ ਅਸੀਂ ਆਪਣੇ ਕਿਤੇ ਪੜ੍ਹਾਈ ਦੇ ਦੌਰਾਨ ਪੜ੍ਹੇ ਆ। ਪਰ ਕੁਝ ਲੋਕਾਂ ਦਾ ਇੱਕ ਥਿਉਰੀ ਸੀ, ਕੁਝ ਲੋਕਾਂ ਦੇ ਕੋਲੇ ਉਹ ਇਹ ਕਿ ਇੱਥੋਂ ਬਿਲਕੁਲ ਨੇੜੇ ਹੀ ਸਮੁੰਦਰ ਦੇ ਵਿੱਚ ਪਿਛਲੇ ਬਹੁਤ ਟਾਈਮ ਤੋਂ ਅਮਰੀਕਨ ਨੇਵੀ ਆਪਣੀਆਂ ਕੁਝ ਐਕਸਪੈਰੀਮੈਂਟ ਕਰ ਰਹੇ ਸੀ, ਤਜਰਬੇ ਕਰ ਰਹੇ ਸੀ, ਜਿਹਨੂੰ ਆਪਾਂ ਜੰਗੀ ਮਸ਼ਕਾਂ ਵੀ ਕਹਿ ਦਿੰਦੇ ਹਾਂ, ਜਿਹਦੇ ਵਿੱਚ ਉਹ ਅਲੱਗ-ਅਲੱਗ ਤਰ੍ਹਾਂ ਦੇ ਬੰਬ ਵੀ ਸਿੱਟ ਰਹੇ ਸੀ ਤੇ ਉਹਦੇ ਵਿੱਚੋਂ ਹੀ ਨਿਕਲ ਰਿਹਾ ਸੀ ਇੱਕ ਜੈਲੀਫਿਸ਼ ਤਰ੍ਹਾਂ ਦਾ ਪਦਾਰਥ। ਤੇ ਸ਼ਾਇਦ ਹੋ ਸਕਦਾ ਕਿ ਇਹ ਉਹੀ ਪਦਾਰਥ ਹੋਵੇ ਜਿਹੜਾ ਵੇਪਰਾਈਜ਼ ਹੋ ਕੇ ਅਸਮਾਨ ਦੇ ਵਿੱਚ ਗਿਆ ਤੇ ਹੌਲੀ-ਹੌਲੀ ਕਰਕੇ ਬਾਰਿਸ਼ ਦੇ ਤੌਰ ਦੇ ਉੱਪਰ ਥੱਲੇ ਡਿੱਗ ਪਿਆ। ਪਰ ਕਿਉਂਕਿ ਇੱਕ ਬਹੁਤ ਹੀ ਖਤਰਨਾਕ ਕੈਮੀਕਲ ਸੀ, ਕਿਉਂਕਿ ਇਹਦੀ ਵਰਤੋਂ ਹੋਣੀ ਸੀ ਬੰਬਾਂ ਦੇ ਨਾਲ ਦੁਸ਼ਮਣਾਂ ਦੇ ਉੱਪਰ, ਪਰ ਕੁਦਰਤੀ ਇੱਕ ਅਜੀਬ ਦਿਲਚਸਪ ਵਾਕਿਆ ਇਹ ਹੁੰਦਾ ਕਿ ਦੁਸ਼ਮਣ ਦੇ ਉੱਪਰ ਨਾ ਡਿੱਗ ਕੇ ਉਹਨਾਂ ਜੰਗੀ ਮਸ਼ਕਾਂ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਖਤਰਨਾਕ ਕਿਸਮ ਦਾ ਰਸਾਇਣ ਅਮਰੀਕਾ ਦੇ ਆਪਣੇ ਹੀ ਬਸ਼ਿੰਦਿਆਂ ਦੇ ਉੱਪਰ ਆ ਕੇ ਡਿੱਗ ਪੈਂਦਾ ਤੇ ਇਹੀ ਉਹਨਾਂ ਦਾ ਅਸਰ ਹੁੰਦਾ। ਹੁਣ ਆਪਾਂ ਚੱਲਦੇ ਹਾਂ ਅੱਜ ਦੇ ਵੀਡੀਓ ਦੇ ਇੱਕ ਬਹੁਤ ਹੀ ਜ਼ਿਆਦਾ ਅਜੀਬ ਕੇਸ ਵੱਲ, ਕੇਸ ਨੰਬਰ ਪੰਜ, ਤੇ ਉਹਦਾ ਨਾਮ ਆ ਸੈਲਿਸ਼ ਸੀ ਫੀਟ। ਇਹ ਘਟਨਾਵਾਂ ਅਮਰੀਕਾ ਤੇ ਕੈਨੇਡਾ ਦੇ ਵਿੱਚ ਸ਼ੁਰੂ ਹੁੰਦੀਆਂ ਨੇ ਸਾਲ ਦੋ ਹਜ਼ਾਰ ਸੱਤ ਤੋਂ ਤੇ ਅੱਜ ਤੱਕ ਵੀ ਚੱਲ ਰਹੀਆਂ, ਪਰ ਇਹਨਾਂ ਦੇ ਬਾਰੇ 'ਚ ਅੱਜ ਤੱਕ ਵੀ ਕੋਈ ਵੀ ਪਤਾ ਨਹੀਂ ਲੱਗ ਸਕਿਆ। ਘਟਨਾ ਇਹ ਆ, ਕੈਨੇਡਾ ਦਾ ਬ੍ਰਿਟਿਸ਼ ਕੋਲੰਬੀਆ ਤੇ ਅਮਰੀਕਾ ਦਾ ਵਾਸ਼ਿੰਗਟਨ, ਇਹਨਾਂ ਦੋਨੇ ਜਗ੍ਹਾ ਦੇ ਉੱਪਰ ਬੀਚ ਦੇ ਉੱਪਰ ਪਾਣੀ ਦੀਆਂ ਲਹਿਰਾਂ ਦੇ ਨਾਲ ਜਿੱਥੇ ਬਹੁਤ ਸਾਰੇ ਘੋਗੇ, ਸਿੱਪੀਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਪਰ ਇਹਨਾਂ ਦੋਨੇ ਥਾਵਾਂ ਤੇ ਦੋ ਹਜ਼ਾਰ ਸੱਤ ਤੋਂ ਇੱਕ ਹੋਰ ਚੀਜ਼ ਆ ਰਹੀ ਆ ਤੇ ਉਹ ਹੈ ਇਨਸਾਨਾਂ ਦੇ ਕੱਟੇ ਹੋਏ ਪੈਰ। ਕੋਈ ਬਾਡੀ ਨਹੀਂ, ਬਾਕੀ ਦਾ ਸਰੀਰ ਬਿਲਕੁਲ ਨਹੀਂ ਹੈ, ਪਰ ਸਿਰਫ ਉਹਨਾਂ ਦੇ ਕੱਟੇ ਹੋਏ ਪੈਰ ਆ ਰਹੇ ਆ। ਤੇ ਅਗਲੀ ਗੱਲ ਅਜੀਬ ਇਹ ਆ, ਇਹਨਾਂ ਪੈਰਾਂ ਦੇ ਵਿੱਚ ਹਾਲੇ ਵੀ ਉਹਨਾਂ ਇਨਸਾਨਾਂ ਦੁਆਰਾ ਪਹਿਨੇ ਹੋਏ ਬੂਟ ਨਾਲ ਨੇ, ਅਟੈਚ ਨੇ। ਸੁਣਨ ਨੂੰ ਇੱਕ ਬਹੁਤ ਹੀ ਜ਼ਿਆਦਾ ਅਜੀਬ ਤੇ ਡਰਾਉਣਾ ਵਰਤਾਰਾ ਲੱਗ ਸਕਦਾ, ਖਾਸ ਕਰਕੇ ਜੇ ਤੁਸੀਂ ਕਿਸੇ ਵੀ ਬੀਚ ਦੇ ਉੱਪਰ ਰਾਤ ਨੂੰ ਕਿਤੇ ਇਕੱਲੇ ਚਹਿਲ ਕਦਮੀ ਕਰ ਰਹੇ ਹੋ ਤੇ ਜੇ ਤੁਹਾਨੂੰ ਸਮੁੰਦਰ ਦੀਆਂ ਲਹਿਰਾਂ ਦੇ ਵਿੱਚੋਂ ਆਉਂਦਾ ਹੋਇਆ ਕਿਸੇ ਇਨਸਾਨ ਦਾ ਕੱਟਿਆ ਹੋਇਆ ਪੈਰ ਉੱਥੇ ਪਿਆ ਮਿਲ ਜੇ ਤਾਂ। ਪਰ ਕੁਝ ਸਾਇੰਟਿਸਟ ਇਸ ਥਿਉਰੀ ਦੇ ਉੱਪਰ ਕੰਮ ਕਰ ਰਹੇ ਆ, ਉਹਨਾਂ ਦੇ ਅਕੋਰਡਿੰਗ ਇਹ ਜਿੰਨੇ ਵੀ ਪੈਰ ਇਸ ਤਰ੍ਹਾਂ ਆਉਂਦੇ ਆ, ਇਹ ਜਾਂ ਤਾਂ ਬੋਟ ਐਕਸੀਡੈਂਟ ਦੇ ਵਿੱਚ ਮਾਰੇ ਹੋਏ ਲੋਕਾਂ ਦੇ ਪੈਰ ਨੇ ਜਾਂ ਫਿਰ ਉਹਨਾਂ ਦੇ ਜਿਨ੍ਹਾਂ ਨੇ ਸਮੁੰਦਰ ਦੇ ਵਿੱਚ ਬਹੁਤ ਅੱਗੇ ਤੱਕ ਜਾ ਕੇ ਖੁਦਕੁਸ਼ੀ ਕੀਤੀ। ਪਰ ਸਿਰਫ ਪੈਰ ਹੀ ਕਿਉਂ ਵਾਪਸ ਆਏ, ਪੂਰਾ ਸਰੀਰ ਵਾਪਸ ਕਿਉਂ ਨਹੀਂ ਆਇਆ? ਤਾਂ ਉਹਨਾਂ ਦਾ ਇੱਥੇ ਤਰਕ ਇਹ ਹੈ ਕਿ ਕਿਉਂਕਿ ਇੱਕ ਤਾਂ ਬਾਡੀ ਬਾਕੀ ਦੀ ਸਾਰੀ ਡਿਕੇ ਹੋ ਗਈ ਤੇ ਇਹ ਸਨੀਕਰਸ ਵਗੈਰਾ ਪਾਉਣ ਦੇ ਕਾਰਨ ਇਹ ਜਿਹੜੇ ਬੂਟ ਨੇ ਪਾਣੀ ਦੇ ਉੱਪਰ ਤੈਰਦੇ ਰਹੇ। ਪਰ ਇਹ ਵਾਲਾ ਸਾਇੰਟਿਸਟ ਦਾ ਦਿੱਤਾ ਹੋਇਆ ਤਰਕ ਲੋਕ ਉਹਨੂੰ ਹਜਮ ਨਹੀਂ ਕਰ ਸਕੇ ਤੇ ਇਹ ਕੇਸ ਅੱਜ ਵੀ ਦੁਨੀਆ ਦੇ ਸਭ ਤੋਂ ਜ਼ਿਆਦਾ ਰਹੱਸਮਈ ਕੇਸਾਂ ਦੇ ਵਿੱਚ ਬਣਿਆ ਹੋਇਆ। ਹੁਣ ਆਪਾਂ ਚੱਲਦੇ ਹਾਂ ਆਪਣੇ ਨੰਬਰ ਚਾਰ ਦੀ ਘਟਨਾ ਵੱਲ, ਜਿਹਦਾ ਨਾਮ ਆ ਡਾਂਸਿੰਗ ਪਲੇਗ। ਪਲੇਗ ਨੇ ਸ਼ੁਰੂ ਤੋਂ ਲੈ ਕੇ ਮਨੁੱਖਤਾ ਨੂੰ, ਮਨੁੱਖ ਦੀ ਸੱਭਿਅਤਾ ਨੂੰ ਬੁਰੀ ਤਰ੍ਹਾਂ ਦੇ ਨਾਲ ਪ੍ਰੋਬਲਮਸ ਪਹੁੰਚਾਈਆਂ ਨੇ ਅਲੱਗ-ਅਲੱਗ ਸਦੀਆਂ ਦੇ ਵਿੱਚ। ਪਰ ਇੱਕ ਵਰਤਾਰਾ ਪਲੇਗ ਦੇ ਨਾਲ ਜਿਹੜਾ ਆਇਆ, ਜਿਹੜਾ ਇੱਕ ਖਾਸ ਵਾਰ ਆਇਆ, ਇੱਕ ਵਾਰ ਚੌਦ੍ਹਵੀਂ ਸਦੀ 'ਚ ਤੇ ਇੱਕ ਵਾਰ ਸਤਾਰ੍ਹਵੀਂ ਸਦੀ ਦੇ ਵਿੱਚ, ਉਹਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਪਲੇਗ ਨੇ ਲੋਕਾਂ ਦੇ ਦਿਮਾਗ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਅਸਰ ਪਾਇਆ ਕਿ ਨਾਰਮਲ ਆਪਣਾ ਕੰਮਕਾਰ ਕਰਦੇ ਲੋਕ ਉੱਠ ਕੇ ਨੱਚਣਾ ਸ਼ੁਰੂ ਹੋ ਜਾਂਦੇ ਆ।
ਪਹਿਲਾਂ ਇੱਕ ਇਨਸਾਨ, ਫਿਰ ਦੂਸਰਾ, ਹੌਲੀ ਹੌਲੀ ਕਰਕੇ ਪੂਰੇ ਦਾ ਪੂਰਾ ਸ਼ਹਿਰ ਇਸ ਪਾਗਲਪਨ ਦੇ ਵਿੱਚ ਦਾ ਸ਼ਿਕਾਰ ਹੁੰਦਾ ਤੇ ਹੌਲੀ ਹੌਲੀ ਪੂਰਾ ਦਾ ਪੂਰਾ ਸ਼ਹਿਰ ਨੱਚਣਾ ਸ਼ੁਰੂ ਕਰ ਦਿੰਦਾ। ਸਟਾਰਟਿੰਗ ਦੇ ਵਿੱਚ ਜਦੋਂ ਅਥਾਰਟੀਜ਼ ਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਦਾ ਤੇ ਲੋਕਾਂ ਨੂੰ ਉਹ ਨੱਚਣ ਤੋਂ ਨਹੀਂ ਰੋਕ ਸਕੇ। ਇੱਕ ਹੋਰ ਚੀਜ਼, ਲੋਕ ਨੱਚਣਾ ਬੰਦ ਉਦੋਂ ਕਰਦੇ ਸੀ ਜਦੋਂ ਉਹ ਪੂਰੀ ਤਰ੍ਹਾਂ ਦੇ ਨਾਲ ਬਦਹਵਾਸ, ਥੱਕ ਕੇ ਚਕਨਾਚੂਰ ਨਹੀਂ ਹੋ ਜਾਂਦੇ ਸੀ। ਈਵਨ ਕਈ ਲੋਕਾਂ ਦੀ ਇਸ ਨੱਚਣ ਦੀ ਪ੍ਰਕਿਰਿਆ ਦੇ ਦੌਰਾਨ ਮੌਤ ਵੀ ਹੋਈ। ਅਥਾਰਟੀਜ਼ ਕੋਲੇ ਇਸ ਨੱਚਣ ਨੂੰ ਰੋਕਣ ਦਾ ਕੋਈ ਢੰਗ ਨਹੀਂ ਸੀ। ਡਾਕਟਰਸ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਤਾਂ ਪਹਿਲਾਂ ਡਾਕਟਰਸ ਨੇ ਇਹ ਕਿਹਾ ਕਿ ਸ਼ਾਇਦ ਜਦੋਂ ਇਹ ਲੋਕ ਥੱਕ ਜਾਣਗੇ ਤਾਂ ਨੱਚਣਾ ਬੰਦ ਕਰ ਦੇਣਗੇ। ਤਾਂ ਫਿਰ ਇੱਥੇ ਕੀ ਹੁੰਦਾ? ਬਹੁਤ ਵੱਡੇ ਵੱਡੇ ਹਾਲਸ ਬਣਾਏ ਗਏ। ਜਿਹੜੇ ਪਹਿਲਾਂ ਬਹੁਤ ਵੱਡੇ ਹਾਲ ਸੀ, ਉਹਨਾਂ ਨੂੰ ਖਾਲੀ ਕਰਵਾਇਆ ਗਿਆ ਤਾਂ ਕਿ ਬਹੁਤ ਸਾਰੇ ਵੱਡੀ ਗਿਣਤੀ 'ਚ ਲੋਕ ਉੱਥੇ ਨੱਚ ਸਕਣ। ਪਰ ਪੂਰੇ ਦੋ ਤਿੰਨ ਹਫ਼ਤਿਆਂ ਤੋਂ ਬਾਅਦ ਵੀ ਜਦੋਂ ਇਹ ਵਰਤਾਰਾ ਨਹੀਂ ਰੁਕਦਾ ਤਾਂ ਫਿਰ ਅਥਾਰਟੀਜ਼ ਬਿਲਕੁਲ ਯੂ ਟਰਨ ਲੈਂਦੀਆਂ ਨੇ ਤੇ ਹਰੇਕ ਦੇ ਨੱਚਣ ਦੇ ਉੱਪਰ ਸਖਤ ਮਨਾਹੀ ਕਰ ਦਿੰਦੀਆਂ ਨੇ। ਪਰ ਇਸ ਦੇ ਬਾਵਜੂਦ ਲੋਕਾਂ ਦਾ ਨੱਚਣਾ ਬੰਦ ਨਹੀਂ ਹੁੰਦਾ। ਇਹ ਇੱਕ ਬਹੁਤ ਹੀ ਅਜੀਬ ਕੇਸ ਹੈਗਾ। ਤੁਸੀਂ ਗੂਗਲ ਦੇ ਉੱਪਰ ਜਾ ਕੇ ਇਹਦੀ ਸਰਚ ਵੀ ਕਰ ਸਕਦੇ ਹੋ ਤੇ ਇਹਦੀ ਦਿਲਚਸਪ ਹਿਸਟਰੀ ਨੂੰ ਪੜ੍ਹ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਆਪਣੇ ਕੇਸ ਨੰਬਰ ਤਿੰਨ ਦੇ ਉੱਪਰ, ਜਿਹਦਾ ਨਾਮ ਆ ਬਲੈਕ ਦਾਹਿਲਾ। ਗੱਲ ਹੈ ਉੱਨੀ ਸੌ ਸੰਤਾਲੀ ਦੀ, ਅਮਰੀਕਾ ਦੀ। ਅਮਰੀਕਾ ਦੇ ਵਿੱਚ ਲਾਸ ਐਂਜਲਸ, ਉੱਥੇ ਇੱਕ ਨੌਜਵਾਨ ਲੜਕੀ ਆ ਜਿਹੜੀ ਐਕਟਰੈਸ ਬਣਨਾ ਚਾਹੁੰਦੀ ਆ, ਪਰ ਇਸ ਤੋਂ ਪਹਿਲਾਂ ਕਿ ਉਹਦੇ ਸੁਪਨੇ ਪੂਰੇ ਹੁੰਦੇ, ਉਹਦੀ ਜ਼ਿੰਦਗੀ ਕੱਟ ਸ਼ਾਰਟ ਹੁੰਦੀ ਆ ਇੱਕ ਬਹੁਤ ਹੀ ਬੁਰੀ ਮੌਤ ਦੇ ਨਾਲ, ਇੱਕ ਬਹੁਤ ਹੀ ਬੁਰੇ ਕਤਲ ਦੇ ਨਾਲ। ਅੱਜ ਤਕਰੀਬਨ ਅੱਸੀ ਸਾਲ ਲੰਘਣ ਤੋਂ ਬਾਅਦ ਵੀ ਇਸ ਕਤਲ ਦੇ ਬਾਰੇ 'ਚ ਕੁਝ ਵੀ ਪਤਾ ਨਹੀਂ ਲੱਗ ਸਕਿਆ ਤੇ ਇਸੇ ਕਰਕੇ ਇਹਦਾ ਨਾਮ ਪਿਆ ਬਲੈਕ ਦਾਹਿਲਾ। ਇਸ ਪੂਰੀ ਇਨਵੈਸਟੀਗੇਸ਼ਨ ਦੇ ਅੰਦਰ ਅੱਜ ਤੱਕ ਵੀ ਤਕਰੀਬਨ ਪੰਜ ਸੌ ਤੋਂ ਜ਼ਿਆਦਾ ਲੋਕ ਇਸ ਕਤਲ ਨੂੰ ਅੰਜਾਮ ਦੇਣ ਦੀ ਕਨਫੈਸ਼ਨ ਕਰ ਚੁੱਕੇ ਆ। ਪੰਜ ਸੌ ਤੋਂ ਜ਼ਿਆਦਾ ਲੋਕਾਂ ਨੇ ਇਹ ਕਿਹਾ ਕਿ ਮੈਂ ਇਹ ਕਤਲ ਕੀਤਾ। ਈਵਨ ਦਿਲਚਸਪ ਇਹ ਆ ਕਿ ਇਹਨਾਂ ਦੇ ਵਿੱਚੋਂ ਜੁਰਮ ਦਾ ਇਕਬਾਲ ਕਰਨ ਵਾਲਿਆਂ ਦੇ ਵਿੱਚੋਂ ਇਹੋ ਜਿਹੇ ਇਨਸਾਨ ਵੀ ਸੀ ਜਿਹੜੇ ਇਸ ਘਟਨਾ ਤੋਂ ਬਾਅਦ ਪੈਦਾ ਹੁੰਦੇ ਆ। ਇਹ ਕੇਸ ਦੇ ਵਿੱਚ ਲੋਕਾਂ ਦੀ ਦਿਲਚਸਪੀ ਅੱਜ ਵੀ ਇੰਨੀ ਕੁ ਜ਼ਿਆਦਾ ਵਾ ਕਿ ਅੱਜ ਵੀ ਕੋਈ ਨਾ ਕੋਈ ਇਨਸਾਨ ਉੱਠ ਕੇ ਇਹ ਕਲੇਮ ਕਰ ਦਿੰਦਾ ਕਿ ਬਲੈਕ ਦਾਹਿਲਾ ਦਾ ਕਤਲ ਮੈਂ ਕੀਤਾ ਵਾ। ਪਰ ਉਸ ਟਾਈਮ ਦੇ ਉੱਪਰ ਵੀ ਬਹੁਤ ਸਾਰੇ ਪੁਲਿਸ ਅਫਸਰ ਇਸ ਕੇਸ ਦੀ ਇਨਵੈਸਟੀਗੇਸ਼ਨ 'ਚ ਲੱਗਦੇ ਆ, ਪਰ ਕਿਸੇ ਨੂੰ ਵੀ ਇਹ ਚੀਜ਼ ਦਾ ਪਤਾ ਨਹੀਂ ਲੱਗਦਾ। ਤੇ ਬਲੈਕ ਦਹਿਲਾ ਨਾਮ ਦਾ ਇਹ ਕਤਲਕਾਂਡ ਪੂਰੀ ਦੁਨੀਆ ਦੇ ਵਿੱਚ ਅੱਜ ਵੀ ਅਣਸੁਲਝੇ ਕੁਝ ਕਤਲਕਾਂਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਆ। ਹੁਣ ਆਪਾਂ ਚੱਲਦੇ ਹਾਂ ਆਪਣੇ ਕੇਸ ਨੰਬਰ ਦੋ ਦੇ ਵੱਲ, ਜਿਹਦਾ ਨਾਮ ਆ ਟਰੰਪ ਫੈਮਿਲੀ ਬ੍ਰੇਕਡਾਊਨ। ਤੇ ਹੁਣ ਆਪਾਂ ਅਮਰੀਕਾ ਤੋਂ ਨਿਕਲ ਕੇ ਚੱਲਦੇ ਹਾਂ ਆਸਟ੍ਰੇਲੀਆ। ਸਾਲ ਹੈ ਦੋ ਹਜ਼ਾਰ ਸੋਲਾਂ ਦਾ। ਇੱਕ ਜੋੜਾ ਵਾ ਜਿਨ੍ਹਾਂ ਦਾ ਨਾਮ ਆ ਮਾਰਕ ਤੇ ਜੈਕੋਬਾ, ਤਿੰਨ ਉਹਨਾਂ ਦੇ ਬੱਚੇ ਆ। ਇੱਕ ਦਿਨ ਉਹ ਇੱਕ ਫੈਮਿਲੀ ਟ੍ਰਿਪ ਦੇ ਉੱਪਰ ਚੱਲਦੇ ਆ। ਜਦੋਂ ਵੀ ਕੋਈ ਇਨਸਾਨ ਘਰੋਂ ਚੱਲਦਾ ਕਿਸੇ ਯਾਤਰਾ ਦੇ ਲਈ, ਉਹ ਕੋਈ ਪਲਾਨ ਕਰਕੇ ਚੱਲਦਾ, ਘਰ ਨੂੰ ਕੋਈ ਜਿੰਦਾ ਕੁੰਡਾ ਲਾ ਕੇ ਚੱਲਦਾ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਘਰ ਦੀ ਕੰਡੀਸ਼ਨ ਨੂੰ ਦੇਖ ਕੇ ਆਪਾਂ ਨੂੰ ਇੰਨਾ ਕੁ ਪਤਾ ਲੱਗ ਸਕਦਾ ਕਿ ਇਹ ਲੋਕ ਬਹੁਤ ਥੋੜੇ ਟਾਈਮ ਲਈ ਗਏ ਆ ਜਾਂ ਜ਼ਿਆਦਾ ਟਾਈਮ ਦਾ ਪਲਾਨ ਕਰਕੇ ਗਏ ਆ। ਪਰ ਜਦੋਂ ਇਸ ਫੈਮਿਲੀ ਦੇ ਘਰ ਨੂੰ ਪਿੱਛੋਂ ਦੇਖਿਆ ਜਾਂਦਾ ਤਾਂ ਇਹ ਪਤਾ ਲੱਗਦਾ ਕਿ ਇਹ ਇਸ ਤਰ੍ਹਾਂ ਹੀ ਨਿਕਲੇ ਜਿਵੇਂ ਨਾਲ ਦੀ ਦੁਕਾਨ ਤੋਂ ਸਿਰਫ ਕੋਈ ਦੁੱਧ ਜਾਂ ਬਿਸਕੁਟ ਲੈਣ ਦੇ ਲਈ ਗਏ ਹੁੰਦੇ ਆ। ਸਭ ਕੁਝ ਉਸੇ ਤਰ੍ਹਾਂ ਪਿਆ, ਕੋਈ ਵੀ ਚੀਜ਼ ਦੀ ਪਲੈਨਿੰਗ ਨਹੀਂ ਕੀਤੀ, ਈਵਨ ਘਰ ਨੂੰ ਲੌਕ ਨਹੀਂ ਲਾਇਆ ਗਿਆ। ਕੁਝ ਦਿਨਾਂ ਤੋਂ ਬਾਅਦ ਜਦੋਂ ਕੁਝ ਲੋਕਲ ਲੋਕ, ਕੁਝ ਗਵਾਂਢੀ ਇਹਨਾਂ ਦੇ ਘਰੇ ਜਾਂਦੇ ਆ ਤਾਂ ਘਰ ਨੂੰ ਇਸ ਤਰ੍ਹਾਂ ਦੇ ਨਾਲ ਦੇਖਦੇ ਹੋਏ ਉਹ ਘਬਰਾ ਜਾਂਦੇ ਆ, ਕਿਉਂਕਿ ਉਹਨਾਂ ਨੂੰ ਵੀ ਘਰ ਦੀ ਕੰਡੀਸ਼ਨ ਤੋਂ ਇਹੀ ਲੱਗਦਾ ਕਿ ਇਹ ਲੋਕ ਕੋਈ ਵੱਡੀ ਪਲੈਨਿੰਗ ਦੇ ਨਾਲ ਨਹੀਂ ਗਏ, ਪਰ ਹਾਲੇ ਤੱਕ ਇਹ ਵਾਪਸ ਨਹੀਂ ਆਏ, ਤਾਂ ਇਹਦਾ ਮਤਲਬ ਆ ਕਿ ਘਰ ਦੇ ਲੋਕਾਂ ਦੇ ਨਾਲ, ਮੈਂਬਰਾਂ ਦੇ ਨਾਲ ਜ਼ਰੂਰ ਕੋਈ ਨਾ ਕੋਈ ਪ੍ਰੋਬਲਮ ਹੋਈ ਹੋਊਗੀ, ਕੋਈ ਭਾਣਾ ਵਰਤਿਆ ਹੋਊਗਾ। ਫੌਰਨ ਪੁਲਿਸ ਨੂੰ ਇਹਦੀ ਇਤਲਾਹ ਕੀਤੀ ਜਾਂਦੀ ਆ ਤੇ ਇਸ ਪੂਰੀ ਫੈਮਿਲੀ ਦੇ ਪੰਜੇ ਦੇ ਪੰਜੇ ਮੈਂਬਰਾਂ ਦੀ ਭਾਲ ਸ਼ੁਰੂ ਹੁੰਦੀ ਆ। ਪਰ ਆਸਟ੍ਰੇਲੀਆ ਇੱਕ ਇਹੋ ਜਿਹਾ ਕੰਟਰੀ ਆ ਜਿਹੜਾ ਸਾਈਡ ਦੇ ਉੱਪਰ, ਬੀਚ ਸਾਈਡ ਦੇ ਉੱਪਰ ਤਾਂ ਬਹੁਤ ਵੱਡੇ ਸ਼ਹਿਰ ਨੇ, ਪਰ ਜਿਉਂ-ਜਿਉਂ ਤੁਸੀਂ ਅੰਦਰੂਨੀ ਖੇਤਰ ਵੱਲ ਵੱਧਦੇ ਹੋ ਉੱਥੇ ਸਿਰਫ ਇੱਕ ਬੰਜਰ ਵੀਰਾਨ ਮਾਰੂਥਲ ਆ। ਇਸੇ ਕਰਕੇ ਪੁਲਿਸ ਦੀ ਜਿਹੜੀ ਜਾਂਚ ਪੜਤਾਲ ਰਹਿੰਦੀ ਆ, ਖੋਜ ਰਹਿੰਦੀ ਆ, ਉਹ ਵੱਡੇ ਸ਼ਹਿਰਾਂ ਤੱਕ ਹੀ ਰਹਿ ਜਾਂਦੀ ਆ। ਪਰ ਇਹ ਸਾਰੀ ਫੈਮਿਲੀ ਅਲੱਗ-ਅਲੱਗ ਜਗ੍ਹਾ ਦੇ ਉੱਪਰ ਮਿਲਦੀ ਆ, ਅਲੱਗ-ਅਲੱਗ ਟਾਈਮ ਦੇ ਉੱਪਰ, ਤੇ ਤਕਰੀਬਨ ਇਹਨਾਂ ਦਾ ਜਿਹੜਾ ਸਫ਼ਰ ਸੀਗਾ ਉਹ ਆਪਣੇ ਘਰ ਤੋਂ ਪੰਦਰਾਂ ਸੌ ਕਿਲੋਮੀਟਰ ਦੀ ਦੂਰੀ ਦਾ ਸੀ। ਤੇ ਇਹ ਸਾਰੇ ਦੇ ਸਾਰੇ ਮਿਲਦੇ ਆ ਇੱਕ ਅਜੀਬ ਮਾਨਸਿਕ ਸਥਿਤੀ ਦੇ ਵਿੱਚ, ਜਿਹਦੇ ਵਿੱਚ ਇਹ ਕਦੇ ਵੀ ਵਾਪਸ ਪੁਲਿਸ ਵਾਲਿਆਂ ਨੂੰ, ਅਥਾਰਟੀਜ਼ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਗਵਾਂਢੀਆਂ ਨੂੰ ਇਹ ਦੱਸਣ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕੇ ਕਿ ਕਿਉਂ ਆਪਣੇ ਘਰ ਨੂੰ ਇਸੇ ਤਰ੍ਹਾਂ ਹੀ ਛੱਡ ਕੇ ਉਹ ਇੱਕ ਇੰਨੇ ਲੰਬੇ ਸਫ਼ਰ ਦੇ ਉੱਪਰ ਨਿਕਲ ਗਏ, ਉਹ ਵੀ ਆਸਟ੍ਰੇਲੀਆ ਦੇ ਇਹੇ ਜਿਹੇ ਉਜਾੜ ਵੀਰਾਨੇ ਦੇ ਵਿੱਚ। ਤੇ ਅੱਜ ਉਹਨਾਂ ਦੀ ਇਹ ਵਾਲੀ ਹਾਲਤ ਕਿਉਂ ਹੋਈ ਤੇ ਇਹ ਸਾਰੇ ਲੋਕ ਪੁਲਿਸ ਨੂੰ, ਅਥਾਰਟੀਜ਼ ਨੂੰ ਅਲੱਗ-ਅਲੱਗ ਥਾਵਾਂ ਤੋਂ ਕਿਵੇਂ ਮਿਲਦੇ ਆ। ਤੇ ਇਸੇ ਕਰਕੇ ਟਰੰਪ ਫੈਮਿਲੀ ਦਾ ਜਿਹੜਾ ਇਹ ਪੰਦਰਾਂ ਸੌ ਕਿਲੋਮੀਟਰ ਦਾ ਸਫ਼ਰ ਸੀਗਾ ਉਹ ਅੱਜ ਵੀ ਲੋਕਾਂ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਰਹੱਸ ਬਣਿਆ ਹੋਇਆ ਕਿ ਕਿਹੜੀ ਚੀਜ਼ ਸੀ ਜਿਹਨੇ ਉਹਨਾਂ ਨੂੰ ਇਸ ਚੀਜ਼ ਦੇ ਲਈ ਪ੍ਰੇਰਿਆ ਜਾਂ ਫੋਰਸ ਕੀਤਾ। ਅੱਜ ਦੇ ਵੀਡੀਓ ਦਾ ਆਪਣਾ ਅਖੀਰਲਾ ਇਨਸੀਡੈਂਟ, ਜਿਹਦਾ ਨਾਮ ਆ ਮੈਕਸ ਹੈਡਰੂਮ ਹਾਈਜੈਕਿੰਗ। ਦਿਨ ਹੈ ਬਾਈ ਨਵੰਬਰ ਉੱਨੀ ਸੌ ਸਤਾਸੀ ਦਾ। ਅਮਰੀਕਾ ਦੇ ਦੋ ਅਲੱਗ-ਅਲੱਗ ਟੀਵੀ ਸਟੇਸ਼ਨਾਂ ਦੇ ਉੱਪਰ ਅਲੱਗ-ਅਲੱਗ ਪ੍ਰੋਗਰਾਮ ਚੱਲ ਰਹੇ ਆ। ਇਸ ਤੋਂ ਪਹਿਲਾਂ ਕਿ ਇਹ ਸਾਰੇ ਲੋਕ ਆਪਣਾ ਪ੍ਰੋਗਰਾਮ ਖਤਮ ਕਰ ਲੈਂਦੇ ਨਾਰਮਲ ਦੀ ਤਰ੍ਹਾਂ, ਇਹਨਾਂ ਪ੍ਰੋਗਰਾਮਾਂ ਨੂੰ ਰੋਕਿਆ ਜਾਂਦਾ। ਉਸ ਟਾਈਮ ਦੇ ਉੱਪਰ ਇੱਕ ਬ੍ਰਿਟਿਸ਼ ਟੀਵੀ ਦੇ ਉੱਪਰ ਬਹੁਤ ਪਪੂਲਰ ਕਰੈਕਟਰ ਹੁੰਦਾ ਸੀ, ਉਹਦਾ ਨਾਮ ਸੀ ਮੈਕਸ ਹੈਡਰੋ। ਇੱਕ ਇਨਸਾਨ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਆਉਂਦਾ ਤੇ ਆ ਕੇ ਸਿੱਧਾ ਇਹਨਾਂ ਟੀਵੀ ਸ਼ੋਅ ਦੇ ਵਿੱਚ ਵੜ ਜਾਂਦਾ। ਪਰ ਅਸਲ ਦੇ ਵਿੱਚ ਇਹ ਕੌਣ ਇਨਸਾਨ ਸੀ, ਕਿੱਥੋਂ ਆਇਆ ਸੀ, ਕੀ ਇਹਦੀ ਮਨਸ਼ਾ ਸੀ, ਅੱਜ ਤੱਕ ਵੀ ਇਸ ਚੀਜ਼ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ।
ਹੁਣ ਗੱਲ ਉਹੀ ਆ, ਜਿੰਨੇ ਮੂੰਹ ਓਨੀਆਂ ਗੱਲਾਂ ਵਾਲੀ ਇੱਥੇ ਗੱਲ ਹੁੰਦੀ ਆ। ਪੂਰੀ ਤਰ੍ਹਾਂ ਦੇ ਨਾਲ ਦੁਨੀਆ ਦੇ ਸਾਰੇ ਸਾਇੰਟਿਸਟ ਇਸ ਥਿਉਰੀ ਦੇ ਨਾਲ ਸਹਿਮਤ ਨਹੀਂ ਹੈਗੇ, ਤਾਂ ਇਸੇ ਕਾਰਨ ਅੱਜ ਵੀ ਇਹ ਜਿਹੜੇ ਘਟਨਾ ਹੁੰਦੀ ਆ, ਉਹ ਦੁਨੀਆ ਦੇ ਵਿੱਚ ਵਾਪਰੀਆਂ ਹੋਈਆਂ ਰਹੱਸਮਈ ਘਟਨਾਵਾਂ ਦੇ ਵਿੱਚੋਂ ਇੱਕ ਬਣੀ ਹੋਈ ਆ। ਅੱਜ ਦੇ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅੱਜ ਆਪਾਂ ਗੱਲ ਕੀਤੀ ਦਸ ਅਜੀਬ ਘਟਨਾਵਾਂ ਦੀ। ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਚੱਲਾਂਗੇ ਅਗਲੀਆਂ ਦਸ ajeebo gareeb ਘਟਨਾਵਾਂ ਦੇ ਵੱਲ।